ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਟਰੰਪ ਨੇ ਦਵਾਈ ਨਿਰਮਾਤਾਵਾਂ ਦੇ ਲਈ ਪ੍ਰਿਸਕ੍ਰਿਪਸ਼ਨ ਡਰੱਗ ਕਾਸਟ ਦੀ ਲਾਗਤ ਘਟਾਉਣ ਵਾਲੇ ਕਾਰਜਕਾਰੀ ਆਦੇਸ਼ ਤੇ ਕੀਤੇ ਦਸਤਖਤ, 30 ਦਿਨਾਂ ਦੇ ਅੰਦਰ ਹੁਕਮਾਂ ਦੀ ਪਾਲਣਾ ਕਰਨ ਦੇ ਐਲਾਨ। ਵੈਸਟ ਕੋਸਟ ਰਿਫਾਈਨਰੀ ਦੀਆਂ ਸਮੱਸਿਆਵਾਂ ਤੋਂ ਬਾਅਦ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਹੋਇਆ ਵਾਧਾ। ਵੈਨਕੂਵਰ ਦੇ ਵਿੱਚ ਗੈਸ ਦੀ ਕੀਮਤ $1.77 ਤੋਂ ਹੋਈ ਵੱਧ। ਸੰਯੁਕਤ ਰਾਜ ਅਮਰੀਕਾ ਤੋਂ ਵਾਪਸੀ ਯਾਤਰਾਵਾਂ ਦੇ ਵਿੱਚ ਤੇਜ਼ੀ ਦੇ ਨਾਲ ਗਿਰਾਵਟ, ਸਟੈਟਿਸਟਿਕਸ ਕੈਨੇਡਾ ਨੇ ਅਪ੍ਰੈਲ ਦੇ ਅੰਕੜੇ ਕੀਤੇ ਜਾਰੀ। ਜਿਹਦੇ ਖਬਰਾਂ ਵਿਸਥਾਰ ਦੇ ਨਾਲ, ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਵਿਆਪਕ ਤੇ ਕਾਰਜਕਾਰੀ ਜਿਹੜੇ ਨੇ ਉਹ ਆਦੇਸ਼ ਦੇ ਉੱਤੇ ਦਸਤਖਤ ਕੀਤੇ ਨੇ, ਜਿਸ ਦੇ ਵਿੱਚ ਦਵਾਈ ਨਿਰਮਾਤਾਵਾਂ ਨੂੰ ਅਮਰੀਕਾ ਦੇ ਵਿੱਚ ਨੁਸਖੇ ਵਾਲੀਆਂ ਦਵਾਈਆਂ ਦੀ ਜਿਹੜੀ ਹੈ ਉਹ ਕੀਮਤ ਘਟਾਉਣ ਦੇ ਲਈ 30 ਦਿਨਾਂ ਦੀ ਸਮਾਂ ਸੀਮਾ ਨਿਰਧਾਰਤ ਕੀਤੀ ਹੈ, ਨਹੀਂ ਤਾਂ ਸਰਕਾਰ ਦੇ ਦੁਆਰਾ ਜਿਹੜਾ ਉਹ ਅਦਾ ਕੀਤੇ ਜਾਣ ਵਾਲੇ ਜਿਹੜੇ ਹੁਕਮ ਵੀ ਨੇ ਤੇ ਭੁਗਤਾਨ ਵੀ ਹੈ, ਉਹ ਨਵੀਆਂ ਸੀਮਾਵਾਂ ਦਾ ਸਾਹਮਣਾ ਜਿਹੜਾ ਉਹਨਾਂ ਨੂੰ ਕਰਨਾ ਪਵੇਗਾ। ਰਿਪਬਲਿਕਨ ਰਾਸ਼ਟਰਪਤੀ ਦੇ ਵੱਲੋਂ ਸੋਮਵਾਰ ਨੂੰ ਜਿਹੜੇ ਨੇ ਉਹ ਦਸਤਖਤ ਜਿਹੜੇ ਨੇ ਉਹ ਕੀਤੇ ਗਏ ਤੇ ਹੁਕਮ ਦੇ ਵਿੱਚ ਸਿਹਤ ਵਿਭਾਗ ਨੂੰ ਦਵਾਈਆਂ ਦੇ ਲਈ ਨਵੇਂ ਮੁੱਲ ਟੈਗਾਂ ਦੀ ਜਿਹੜੀ ਹੈ ਉਹ ਦਲਾਲੀ ਕਰਨ ਦੀ ਜਿਹੜੀ ਹੈ ਉਹ ਮੰਗ ਕੀਤੀ ਗਈ ਹੈ। ਜੇਕਰ ਕੋਈ ਸਮਝੌਤਾ ਨਹੀਂ ਹੁੰਦਾ ਤਾਂ ਇਹ ਇੱਕ ਨਵਾਂ ਨਿਯਮ ਜਿਹੜਾ ਉਹ ਦਵਾਈਆਂ ਲਈ ਅਦਾ ਕੀਤੀ ਜਾਣ ਵਾਲੀ ਜਿਹੜੀ ਹੈ ਉਹ ਕੀਮਤ ਨੂੰ ਦੂਜੇ ਦੇਸ਼ਾਂ ਦੁਆਰਾ ਅਦਾ ਕੀਤੀਆਂ ਜਾਣ ਵਾਲੀਆਂ ਘੱਟ ਕੀਮਤਾਂ ਦੇ ਨਾਲ ਜੋੜ ਦੇਵੇਗਾ। ਸੋ ਜਨਤਕ ਸਿਹਤ ਏਜੰਸੀ ਦੇ ਅਗਲੇ ਜਿਹੜੇ ਨੇ ਲਾਗੂ ਮਹੀਨੇ ਇਹ ਹੁਕਮ ਜਿਹੜੇ ਨੇ ਉਹ ਅਗਲੇ ਮਹੀਨੇ ਨਵੀਆਂ ਕੀਮਤਾਂ ਦੀ ਪੇਸ਼ਕਸ਼ ਕਰਨ ਦੇ ਲਈ ਦਵਾਈ ਕੰਪਨੀਆਂ ਦੇ ਨਾਲ ਜਿਹੜਾ ਉਹ ਮੁਲਾਕਾਤ ਸ਼ੁਰੂ ਕਰਨਗੇ। ਸੋ ਦਵਾਈ ਨਿਰਮਾਤਾਵਾਂ ਦਾ ਤਰਕ ਹੈ ਕਿ ਉਹਨਾਂ ਦੇ ਮੁਨਾਫੇ ਜਿਹੜੇ ਨੇ ਉਹਨਾਂ ਨੂੰ ਖਤਰਾ ਨਵੀਆਂ ਦਵਾਈਆਂ ਵਿਕਸਿਤ ਕਰਨ ਦੇ ਲਈ ਖੋਜ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸਿਹਤ ਵਿਭਾਗ ਦੇ ਕੋਲ ਮੈਡੀਕੇਅਰ ਅਤੇ ਮੈਡੀਕੇਡ ਦੇ ਦੁਆਰਾ ਕਵਰ ਜਿਹੜੀਆਂ ਨੇ ਉਹ ਕੀਤੀਆਂ ਦਵਾਈਆਂ ਦੀਆਂ ਕੀਮਤਾਂ ਨੂੰ ਬਦਲਣ ਦਾ ਸਭ ਤੋਂ ਵੱਧ ਅਧਿਕਾਰ ਹੈ, ਕਿਉਂਕਿ ਇਹ ਨਿਯਮ ਨਿਰਧਾਰਤ ਇਹ ਕਰ ਸਕਦਾ ਹੈ ਤੇ ਫਿਰ ਵੀ ਅਜਿਹਾ ਕਰਨ ਦੀ ਏਜੰਸੀ ਦੀ ਜਿਹੜੀ ਹੈ ਉਹ ਸ਼ਕਤੀ ਸੀਮਿਤ ਹੈ। ਕਾਂਗਰਸ ਨੇ ਹੁਣੇ ਹੀ 2022 ਦੇ ਵਿੱਚ ਇੱਕ ਨਵਾਂ ਕਾਨੂੰਨ ਮਨਜ਼ੂਰ ਕੀਤਾ ਹੈ, ਜੋ ਕਿ ਮੈਡੀਕੇਅਰ ਨੂੰ ਜਿਹੜਾ ਹੈ ਉਹ 2026 ਤੋਂ ਸ਼ੁਰੂ ਹੋਣ ਵਾਲੀਆਂ ਮੁੱਠੀ ਭਰ ਨੁਸਖੇ ਵਾਲੀਆਂ ਯਾਨੀ ਪ੍ਰਸਕ੍ਰਿਪਸ਼ਨ ਕੁਝ ਡਰੱਗਸ ਜਿਹੜੀਆਂ ਨੇ ਉਹ ਦਵਾਈਆਂ ਦੇ ਲਈ ਭੁਗਤਾਨ ਕੀਤੀ ਜਾਣ ਵਾਲੀ ਕੀਮਤ ਦੇ ਉੱਤੇ ਗੱਲਬਾਤ ਕਰਨ ਦੀ ਆਗਿਆ ਦੇਵੇਗਾ। ਤੇ ਇਸ ਕਾਨੂੰਨ ਤੋਂ ਪਹਿਲਾਂ ਮੈਡੀਕੇਅਰ ਨੇ ਜਿਹੜਾ ਉਹ ਭੁਗਤਾਨ ਕੀਤਾ ਜੋ ਦਵਾਈ ਕੰਪਨੀਆਂ ਜਿਹੜੀਆਂ ਨੇ ਉਹ ਚਾਰਜ ਕਰਦੀਆਂ ਸਨ। ਦਵਾਈ ਕੰਪਨੀਆਂ ਨੇ ਕਾਨੂੰਨ ਨੂੰ ਲਾਗੂ ਕਰਨ ਤੇ ਅਸਫਲ ਮੁਕੱਦਮਾ ਜਿਹੜਾ ਕੀਤਾ ਤੇ ਪ੍ਰਾਈਵੇਟ ਬੀਮੇ ਦੁਆਰਾ ਕਵਰ ਕੀਤੇ ਗਏ ਲੱਖਾਂ ਅਮਰੀਕੀ ਨਸ਼ਿਆਂ ਦੇ ਲਈ ਜੋ ਕੀਮਤ ਜਿਹੜੀ ਹੈ ਉਹ ਅਦਾ ਕਰਦੇ ਨੇ, ਉਸ ਨੂੰ ਏਜੰਸੀ ਦੇ ਲਈ ਹੇਰਾਫੇਰੀ ਕਰਨਾ ਹੋਰ ਵੀ ਔਖਾ ਹੈ। ਅਮਰੀਕਾ ਨਿਯਮਤ ਤੌਰ ਦੇ ਉੱਤੇ ਦੂਜੇ ਦੇਸ਼ਾਂ ਨੂੰ ਦਵਾਈਆਂ ਦੀਆਂ ਕੀਮਤਾਂ ਦੇ ਉੱਤੇ ਜਿਹੜਾ ਉਹ ਪਛਾੜਦਾ ਹੈ ਤੇ ਦੂਜੇ ਵੱਡੇ ਤੇ ਅਮੀਰ ਦੇਸ਼ਾਂ ਦੇ ਮੁਕਾਬਲੇ ਇੱਕ ਅਜਿਹੀ ਸਮੱਸਿਆ ਜਿਸ ਨੇ ਲੰਮੇ ਸਮੇਂ ਤੋਂ ਦੋਵਾਂ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਦਾ ਗੁੱਸਾ ਖਿੱਚਿਆ ਹੋਇਆ ਹੈ, ਪਰ ਇੱਕ ਸਥਾਈ ਹੱਲ ਕਦੇ ਵੀ ਕਾਂਗਰਸ ਨੂੰ ਸਾਫ਼ ਨਹੀਂ ਕਰ ਸਕਿਆ। ਸੋ ਟਰੰਪ ਨੇ ਆਪਣੇ ਪਹਿਲੇ ਕਾਰਜਕਾਲ ਦੇ ਵਿੱਚ ਫਾਰਮਾਸਿਊਟੀਕਲ ਕੰਪਨੀਆਂ ਤੇ ਕਤਲ ਕਰਕੇ ਬਚ ਨਿਕਲਣ ਦਾ ਜਿਹੜਾ ਉਹ ਦੋਸ਼ ਲਗਾਇਆ ਹੈ ਤੇ ਸ਼ਿਕਾਇਤ ਕੀਤੀ ਹੈ ਕਿ ਜਿਨ੍ਹਾਂ ਦੇਸ਼ਾਂ ਦੀਆਂ ਸਰਕਾਰਾਂ ਦਵਾਈਆਂ ਦੀਆਂ ਕੀਮਤਾਂ ਜਿਹੜੀਆਂ ਨੇ ਉਹ ਨਿਰਧਾਰਿਤ ਕਰਦੀਆਂ ਨੇ, ਉਹ ਅਮਰੀਕੀਆਂ ਦਾ ਫਾਇਦਾ ਉਠਾ ਰਹੇ ਨੇ। ਲਿਬਰਲ ਪਾਰਟੀ ਦੇ ਕੋਲ ਹੁਣ ਹਾਊਸ ਆਫ ਕਾਮਨਸ ਦੇ ਵਿੱਚ 170 ਸੀਟਾਂ ਹਨ। ਵੋਟਾਂ ਦੀ ਨਿਆਂਇਕ ਮੁੜ ਗਿਣਤੀ ਜਿਹੜੀ ਜੁਡੀਸ਼ੀਅਲ ਰੀਕਾਊਂਟ ਤੋਂ ਬਾਅਦ ਕਿਊਬਿਕ ਦੀ ਟੈਰੀਬੌਨ ਰਾਈਡਿੰਗ ਜਿਹੜੀ ਹੈ ਉਸ ਲਿਬਰਲ ਪਾਰਟੀ ਦੀ ਝੋਲੀ ਪੈ ਗਈ ਹੈ ਤੇ ਬਲਾਕ ਕਿਊਬਿਕਵਾ ਇੱਕ ਵੋਟ ਦੇ ਨਾਲ ਹਾਰ ਗਏ ਨੇ। ਇਸ ਨਤੀਜੇ ਦਾ ਮਤਲਬ ਹੈ ਕਿ ਲਿਬਰਲ ਹੁਣ ਹਾਊਸ ਆਫ ਕਾਮਨਸ ਦੇ ਵਿੱਚ ਜਿਹੜਾ ਉਹ 170 ਸੀਟਾਂ ਉਹਨਾਂ ਦੇ ਕੋਲ ਹਨ, ਯਾਨੀ ਕਿ ਬਹੁਮਤ ਵਾਲੀ ਸਰਕਾਰ ਤੋਂ ਸਿਰਫ 2 ਸੀਟਾਂ ਘੱਟ। ਕੈਨੇਡਾ ਦੇ ਚੋਣ ਨਿਯਮਾਂ ਦੇ ਅਨੁਸਾਰ ਜਦੋਂ ਕੋਈ ਉਮੀਦਵਾਰ ਉਸ ਹਲਕੇ ਦੇ ਵਿੱਚ ਕੁੱਲ ਵੋਟਾਂ ਦੇ 0.1% ਤੋਂ ਘੱਟ ਵੋਟਾਂ ਨਾਲ ਜਿੱਤਦਾ ਹੈ, ਜੋ ਕਿ ਟੈਰੀਬੌਨ ਦੇ ਵਿੱਚ ਲਾਗੂ ਹੁੰਦਾ ਸੀ, ਤਾਂ ਮੁੜ ਗਿਣਤੀ ਆਪਣੇ ਆਪ ਸ਼ੁਰੂ ਹੋ ਜਾਂਦੀ ਹੈ। ਸੋ ਕੁਝ ਖਾਸ ਹਾਲਾਤ ਦੇ ਵਿੱਚ ਉਮੀਦਵਾਰ ਵੀ ਮੁੜ ਜਿਹੜੀ ਹੈ ਉਹ ਗਿਣਤੀ ਦੀ ਬੇਨਤੀ ਕਰ ਸਕਦੇ ਨੇ ਤੇ ਇਹ ਮੁੜ ਗਿਣਤੀ ਕਿਊਬਿਕ ਦੀ ਸੁਪੀਰੀਅਰ ਕੋਰਟ ਦੀ ਜਸਟਿਸ ਡੈਨੀਅਲ ਟਰਕੋਟ ਦੁਆਰਾ ਕੀਤੀ ਗਈ ਸੀ। ਵੋਟਾਂ ਪੈਣ ਤੋਂ ਅਗਲੇ ਦਿਨ ਹੀ ਜਿਹੜੀ ਹੈ ਉਹ ਟੈਰੀਬੌਨ ਲਿਬਰਲਾਂ ਦੀ ਝੋਲੀ ਪਈ ਸੀ, ਪਰ ਵੈਲੀਡੇਸ਼ਨ ਪ੍ਰਕਿਰਿਆ ਜੋ ਕਿ ਦੁਬਾਰਾ ਗਿਣਤੀ ਤੋਂ ਵੱਖਰੀ ਹੁੰਦੀ ਹੈ, ਉਸ ਦੌਰਾਨ ਇਹ ਰਾਈਡਿੰਗ ਬਲਾਕ ਦੇ ਵੱਲ ਪਲਟ ਗਈ। ਵੈਲੀਡੇਸ਼ਨ ਜਿਹੜੀ ਹੈ ਉਹ ਇੱਕ ਪ੍ਰਕਿਰਿਆ ਹੈ ਜਿਸ ਦੇ ਵਿੱਚ ਇਲੈਕਸ਼ਨਸ ਕੈਨੇਡਾ ਚੋਣਾਂ ਦੀ ਰਾਤ ਨੂੰ ਰਿਪੋਰਟ ਕੀਤੇ ਗਏ ਅੰਕੜਿਆਂ ਦੀ ਦੋਹਰੀ ਜਿਹੜੀ ਹੈ ਉਹ ਜਾਂਚ ਕਰਦਾ ਹੈ ਤੇ ਤਸਦੀਕ ਕਰਦਾ ਹੈ। ਤਿੰਨ ਹੋਰ ਹਲਕਿਆਂ ਦੇ ਨਤੀਜਿਆਂ ਦੀ ਇਸ ਵੇਲੇ ਮੁੜ ਗਿਣਤੀ ਕੀਤੀ ਜਾ ਰਹੀ ਹੈ। ਇਲੈਕਸ਼ਨਸ ਕੈਨੇਡਾ ਨੇ ਸ਼ੁੱਕਰਵਾਰ ਨੂੰ ਐਲਾਨ ਕੀਤਾ ਹੈ ਕਿ Milton East Halton Hills South ਦੇ ਵਿੱਚ ਮੁੜ ਗਿਣਤੀ ਕੀਤੀ ਜਾਏਗੀ, ਜਿੱਥੇ ਲਿਬਰਲ ਉਮੀਦਵਾਰ ਜਿਹੜੇ ਨੇ ਉਹ ਕੰਜ਼ਰਵੇਟਿਵਜ਼ ਉਮੀਦਵਾਰ ਨੂੰ 29 ਵੋਟਾਂ ਦੇ ਨਾਲ ਉਹਨਾਂ ਨੇ ਹਰਾਇਆ ਤੇ ਉਹ ਸੀਟ ਪਹਿਲਾਂ ਕੰਜ਼ਰਵੇਟਿਵਜ਼ ਦੀ ਜਿਹੜੀ ਹੈ ਉਹ ਹੋਈ ਸੀ, ਪਰ ਵੈਲੀਡੇਸ਼ਨ ਪ੍ਰਕਿਰਿਆ ਤੋਂ ਬਾਅਦ ਲਿਬਰਲਾਂ ਦੀ ਝੋਲੀ ਪੈ ਗਈ। ਨਿਊ ਫੰਡਲੈਂਡ ਐਂਡ ਲੈਬਰਾਡੋਰ ਦੀ ਜਿਹੜੀ ਹੈ ਉਹ ਟੈਰਾ ਨੋਵਾ ਦਾ ਪੈਨਸੁਅਲਸ ਰਾਈਡਿੰਗ ਦੇ ਵਿੱਚ ਵੀ ਮੁੜ ਗਿਣਤੀ ਹੋ ਰਹੀ ਹੈ। ਸੋ ਜਿੱਥੇ ਲਿਬਰਲ ਉਮੀਦਵਾਰ ਨੇ ਸ਼ੁੱਕਰਵਾਰ ਨੂੰ ਇੱਕ ਜੱਜ ਨੇ ਓਨਟਾਰੀਓ ਦੀ ਇੱਕ ਹੋਰ ਰਾਈਡਿੰਗ ਵਿੰਡਸਰ ਟੈਕਮਸੈ ਲੇਕ ਸ਼ੋਰ ਦੇ ਵਿੱਚ ਵੀ ਦੁਬਾਰਾ ਗਿਣਤੀ ਦਾ ਹੁਕਮ ਦਿੱਤਾ, ਜਿੱਥੇ ਕੰਜ਼ਰਵੇਟਿਵਜ਼ ਉਮੀਦਵਾਰ ਜਿਹੜੇ ਨੇ ਉਹ 77 ਵੋਟਾਂ ਦੇ ਨਾਲ ਜਿੱਤਿਆ ਸੀ, ਵੋਟਾਂ ਦੇ ਨਾਲ ਜਿੱਤ ਉਹਨਾਂ ਪ੍ਰਾਪਤ ਕੀਤੀ ਸੀ। ਤੇ ਟੈਰਾ ਨੋਵਾ ਦਾ ਪੈਨਸੁਐਲਜ਼ ਅਤੇ ਮਿਲਟਨ ਈਸਟ ਹਾਲਟਨ ਹਿੱਲ ਸਾਊਥ ਦੇ ਵਿੱਚ ਜਿਹੜੀ ਹੈ ਉਹ ਵੋਟਾਂ ਦੀ ਗਿਣਤੀ ਇਸ ਹਫਤੇ ਸ਼ੁਰੂ ਹੋਵੇਗੀ। ਸੋ ਵਿੰਡਸਰ ਟੈਕਮਸੈ ਲੇਕ ਸ਼ੋਰ ਦੀ ਗਿਣਤੀ ਜਿਹੜੀ ਹੈ ਉਹ 20 ਮਈ ਨੂੰ ਸ਼ੁਰੂ ਹੋਵੇਗੀ। ਨਿਊ ਫਾਊਂਡਲੈਂਡਸ ਦੇ ਇੱਕ ਪੇਂਡੂ ਹਲਕੇ ਦੇ ਵਿੱਚ ਨਿਆਂਇਕ ਮੁੜ ਗਿਣਤੀ ਚੱਲ ਰਹੀ ਹੈ, ਜਿੱਥੇ ਲਿਬਰਲ ਨੂੰ 12 ਵੋਟਾਂ ਦੀ ਲੀਡ ਜਿਹੜੀ ਹੈ ਉਹ ਮਿਲੀ ਹੈ। ਤੇ ਟੈਰਾ ਨੋਵਾ ਦੇ ਵਿੱਚ ਮੁੜ ਗਿਣਤੀ, ਕੇਂਦਰੀ ਨਿਊ ਫਾਊਂਡਲੈਂਡ ਦੇ ਵਿੱਚ ਪੈਨਸੁਐਲਜ਼ ਦੇ ਵਿੱਚ ਮੁੜ ਗਿਣਤੀ ਉਹਨਾਂ ਚਾਰ ਜਿਹੜੀਆਂ ਨੇ ਸੀਟਾਂ ਦੇ ਵਿੱਚੋਂ ਇੱਕ ਹੈ, ਜਿਨ੍ਹਾਂ ਨੂੰ ਇਲੈਕਸ਼ਨਸ ਕੈਨੇਡਾ ਨੇ ਪਿਛਲੇ ਮਹੀਨੇ ਹੋਈਆਂ ਸੰਘੀ ਚੋਣਾਂ ਤੋਂ ਬਾਅਦ ਆਦੇਸ਼ ਦਿੱਤਾ ਸੀ, ਜਿਨ੍ਹਾਂ ਦੇ ਵਿੱਚ ਤਿੰਨ ਵੋਟਾਂ ਦੀ ਮੁੜ ਗਿਣਤੀ ਆਪਣੇ ਆਪ ਸ਼ੁਰੂ ਹੋ ਗਈ, ਕਿਉਂਕਿ ਜਿੱਤ ਦਾ ਫਰਕ ਹਲਕੇ ਦੇ ਵਿੱਚ ਪਾਈਆਂ ਗਈਆਂ ਵੈਧ ਵੋਟਾਂ ਦੇ ਇੱਕ ਹਜ਼ਾਰਵੇਂ ਹਿੱਸੇ ਤੋਂ ਜਿਹੜਾ ਉਹ ਘੱਟ ਸੀ। ਤੇ ਵਿੰਡਸਰ ਟੈਕਮਸਾ ਜਿਹੜੇ ਨੇ ਉਹਨਾਂ ਦੇ ਵਿੱਚ ਕੰਜ਼ਰਵੇਟਿਵਜ਼ ਕੈਥੀ ਬ੍ਰੈਲੀ ਜਿਹੜੇ ਨੇ ਉਹ ਲਿਬਰਲ ਇਰੇਕ ਕੁਐਮਜ਼ਰ ਤੋਂ 77 ਵੋਟਾਂ ਦੇ ਨਾਲ ਅੱਗੇ ਨੇ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਅਪ੍ਰੈਲ ਦੇ ਸ਼ੁਰੂਆਤੀ ਅੰਕੜੇ ਕੈਨੇਡੀਅਨ ਨਿਵਾਸੀਆਂ ਦੇ ਦੁਆਰਾ ਜਿਹੜਾ ਹੈ ਉਹ ਸੰਯੁਕਤ ਰਾਜ ਤੋਂ ਵਾਪਸੀ ਯਾਤਰਾਵਾਂ ਦੇ ਵਿੱਚ ਤੇਜ਼ੀ ਨਾਲ ਗਿਰਾਵਟ ਵੱਲ ਇਸ਼ਾਰਾ ਕਰਦੇ ਰਹਿੰਦੇ ਨੇ। ਏਜੰਸੀ ਦਾ ਕਹਿਣਾ ਹੈ ਕਿ ਅਪ੍ਰੈਲ ਦੇ ਵਿੱਚ ਅਮਰੀਕਾ ਤੋਂ ਜਿਹੜਾ ਹੈ ਉਹ ਆਟੋਮੋਬਾਈਲ ਦੇ ਰਾਹੀਂ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ ਦੀ ਗਿਣਤੀ ਲਗਾਤਾਰ ਚੌਥੇ ਮਹੀਨੇ ਸਾਲ ਦਰ ਸਾਲ ਦੇ ਆਧਾਰ ਦੇ ਉੱਤੇ ਘਟੀ ਹੈ, ਕਿਉਂਕਿ ਇਹ 35.2% ਘਟ ਕੇ 1.2 ਮਿਲੀਅਨ ਰਹਿ ਗਈ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਕੈਨੇਡੀਅਨ ਜਿਹੜੇ ਨੇ ਕੈਨੇਡੀਅਨ ਸਮਾਨ ਦੇ ਉੱਤੇ ਟੈਰਿਫ ਲਗਾਉਣ ਤੇ ਕੈਨੇਡਾ ਨੂੰ 51ਵਾਂ ਰਾਜ ਬਣਾਉਣ ਦੀ ਇੱਛਾ ਦੇ ਮੱਦੇਨਜ਼ਰ ਕੈਨੇਡੀਅਨਾਂ ਨੇ ਅਮਰੀਕਾ ਦੇ ਆਪਣੇ ਦੌਰੇ ਜਿਹੜੇ ਨੇ ਉਹ ਰੱਦ ਕਰ ਦਿੱਤੇ। ਅਪ੍ਰੈਲ ਦੇ ਵਿੱਚ ਅਮਰੀਕਾ ਤੋਂ ਹਵਾਈ ਜਹਾਜ਼ ਰਾਹੀਂ ਵਾਪਸ ਆਉਣ ਵਾਲੇ ਕੈਨੇਡੀਅਨ ਨਿਵਾਸੀਆਂ ਦੀ ਗਿਣਤੀ ਕੁੱਲ ਜਿਹੜੀ ਹੈ ਉਹ 5,82,700 ਸੀ, ਜੋ ਕਿ ਇੱਕ ਸਾਲ ਪਹਿਲਾਂ ਦੇ ਨਾਲੋਂ 19.9% ਘੱਟ ਹੈ। ਇਹ ਬਦਲਾਅ ਉਦੋਂ ਆਇਆ ਜਦੋਂ ਕੈਨੇਡੀਅਨ ਨਿਵਾਸੀਆਂ ਦੀ ਹਵਾਈ ਯਾਤਰਾ 1.7% ਘਟ ਕੇ 1.8 ਮਿਲੀਅਨ ਹੋ ਗਈ, ਕਿਉਂਕਿ ਅਪ੍ਰੈਲ 2024 ਦੇ ਮੁਕਾਬਲੇ ਵਿਦੇਸ਼ਾਂ ਤੋਂ ਵਾਪਸੀ ਯਾਤਰਾਵਾਂ ਦੇ ਵਿੱਚ 9.9% ਦਾ ਵਾਧਾ ਹੋਇਆ ਹੈ। ਸਟੈਟਿਸਟਿਕਸ ਕੈਨੇਡਾ ਦਾ ਕਹਿਣਾ ਹੈ ਕਿ ਅਪ੍ਰੈਲ ਦੇ ਵਿੱਚ ਹਵਾਈ ਅਤੇ ਆਟੋਮੋਬਾਈਲ ਨਿਵਾਸੀਆਂ ਤੇ ਗੈਰ ਨਿਵਾਸੀ ਦੋਵਾਂ ਅੰਤਰਰਾਸ਼ਟਰੀ ਆਮਦ 4.5 ਮਿਲੀਅਨ ਰਹੀ ਹੈ, ਜੋ ਪਿਛਲੇ ਸਾਲ ਦੇ ਇਸੇ ਮਹੀਨੇ ਨਾਲੋਂ 15.2% ਘੱਟ ਹੈ। ਰਿਚਮੰਡ ਆਰਸੀਐਮਪੀ ਦਾ ਕਹਿਣਾ ਹੈ ਕਿ ਉਸ ਨੂੰ ਐਤਵਾਰ ਦੁਪਹਿਰ ਵੈਨਕੂਵਰ ਅੰਤਰਰਾਸ਼ਟਰੀ ਹਵਾਈ ਅੱਡੇ ਤੋਂ ਨਿਕਲਣ ਵਾਲੀ ਇੱਕ ਧਮਕੀ ਦੀਆਂ ਰਿਪੋਰਟਾਂ ਮਿਲੀਆਂ। ਬੁਲਾਰੇ ਯੂਕਾਨੋ ਦਾ ਕਹਿਣਾ ਹੈ ਕਿ ਧਮਕੀਆਂ ਜਿਹੜੀਆਂ ਨੇ ਇੱਕ ਅਣਜਾਣ ਜਿਹੜੇ ਨੇ ਉਹ ਭੇਜਣ ਵਾਲੇ ਵੱਲੋਂ YVR staff ਅਤੇ ਇੱਕ ਸਥਾਨਕ ਨਿਊਜ਼ ਏਜੰਸੀ ਨੂੰ ਈਮੇਲ ਰਾਹੀਂ ਪ੍ਰਾਪਤ ਹੋਈਆਂ। ਯੂਰੈਨੋ ਨੇ ਕਿਹਾ ਹੈ ਕਿ ਆਰਸੀਐਮਪੀ ਅਤੇ YVR ਨੇ ਧਮਕੀ ਨੂੰ ਬਹੁਤ ਗੰਭੀਰਤਾ ਨਾਲ ਲਿਆ ਤੇ ਪ੍ਰਭਾਵਿਤ ਉਡਾਨ ਦੀ ਪੂਰੀ ਜਿਹੜੀ ਹੈ ਜਾਂਚ ਕੀਤੀ, ਪਰ ਜਹਾਜ਼ ਦੇ ਵਿੱਚ ਕਿਸੇ ਬੰਬ ਦਾ ਕੋਈ ਭਰੋਸੇਯੋਗ ਸਬੂਤ ਜਿਹੜਾ ਹੈ ਉਹ ਨਹੀਂ ਮਿਲਿਆ। ਹਵਾਈ ਅੱਡੇ ਦੇ ਕੰਮਕਾਜ ਘੱਟ ਪ੍ਰਭਾਵਿਤ ਹੋਏ ਅਤੇ ਸਿਰਫ ਸਵਾਲੀਆ ਉਡਾਨ ਦੇ ਵਿੱਚ ਦੇਰੀ ਹੋਈ ਹੈ ਤੇ ਆਰਸੀਐਮਪੀ ਇਸ ਤਰ੍ਹਾਂ ਦੀਆਂ ਧਮਕੀਆਂ ਨੂੰ ਗੰਭੀਰਤਾ ਦੇ ਨਾਲ ਜਿਹੜਾ ਉਹ ਲੈਂਦਾ ਹੈ ਅਤੇ ਮੰਨਦਾ ਹੈ ਕਿ ਇਹ ਈਮੇਲਾਂ ਇੱਕ ਭੱਜ ਨੱਠ ਵਾਲੀਆਂ ਹੁੰਦੀਆਂ ਨੇ, ਯਾਨੀ ਇੱਕ ਸਵੈਰਿੰਗਸ ਕਾਲ ਹੁੰਦੀਆਂ ਨੇ। ਇਹ ਬੰਬ ਦੀ ਧਮਕੀ ਅਤੇ ਵੈਨਕੂਵਰ ਦੇ ਵਾਟਰਫਰੰਟ ਸਟੇਸ਼ਨ ਤੋਂ ਕੁਝ ਘੰਟਿਆਂ ਬਾਅਦ ਜਿਹੜਾ ਉਹ ਆਇਆ ਹੈ। ਪਰ ਯੂਕਾਨੋ ਦਾ ਕਹਿਣਾ ਹੈ ਕਿ ਉਹਨਾਂ ਨੂੰ ਦੋਵਾਂ ਘਟਨਾਵਾਂ ਦੇ ਵਿਚਕਾਰ ਕੋਈ ਸਬੰਧ ਦਿਖਾਉਣ ਦੇ ਲਈ ਕੋਈ ਸਬੂਤ ਨਹੀਂ ਮਿਲਿਆ। ਉਸਨੇ ਕਿਹਾ ਹੈ ਕਿ ਅਸੀਂ ਇਹ ਨਿਰਧਾਰਤ ਨਹੀਂ ਕੀਤਾ ਹੈ ਕਿ ਕੀ ਕੋਈ ਸਬੰਧ ਹੈ। ਸਾਨੂੰ ਅਜੇ ਤੱਕ ਇਹ ਪਛਾਣਨਾ ਬਾਕੀ ਹੈ ਕਿ ਕੋਈ ਵੀ ਸਬੰਧ ਜਿਹੜਾ ਹੈ ਉਹ ਇਸ ਵਿੱਚ ਨਹੀਂ ਸੀ ਤੇ ਇਸ ਬਾਰੇ ਕੋਈ ਵੀ ਜਾਣਕਾਰੀ ਹੋਣ ਤੇ ਰਿਚਮੰਡ ਆਰਸੀਐਮਪੀ ਨੂੰ 604 278 1212 ਤੇ ਕਾਲ ਕਰਨ ਅਤੇ ਪੁਲਿਸ ਫਾਈਲ ਜਿਹੜੀ ਹੈ ਉਸ ਦਾ ਹਵਾਲਾ ਦੇਣ ਲਈ ਕਿਹਾ ਜਾਂਦਾ ਹੈ। ਜੇਕਰ ਤੁਹਾਨੂੰ ਆਪਣੇ ਸਫ਼ਰ ਦੌਰਾਨ ਆਪਣਾ ਟੈਂਕ ਭਰਨਾ ਪਵੇ ਤਾਂ ਸੋਮਵਾਰ ਸਵੇਰੇ ਤੁਹਾਨੂੰ ਥੋੜਾ ਜਿਹਾ ਜਿਹੜਾ ਉਹ ਸਟਿੱਕਰ ਝਟਕਾ ਦੇ ਸਕਦਾ ਹੈ। ਵੈਨਕੂਵਰ ਦੇ ਵਿੱਚ 1 ਲੀਟਰ ਰੈਗੂਲਰ ਗੈਸ ਦੀ ਕੀਮਤ 1.77 ਡਾਲਰ ਨੂੰ ਜਿਹੜੀ ਹੈ ਉਹ ਪਾਰ ਕਰ ਗਈ ਹੈ। ਗੈਸਬਰੀ.com ਦੇ ਅਨੁਸਾਰ ਪਿਛਲੇ ਹਫਤੇ 1 ਲੀਟਰ ਔਸਤ ਪ੍ਰਚੂਨ ਕੀਮਤ 10.4 CL ਵਧੀ, ਜੋ ਡਾਲਰ 1.71 ਦੇ ਆਸੇ-ਪਾਸੇ ਸੀ। ਸੋ ਗੈਸਬਰੀ ਦੇ ਪੈਟਰੋਲੀਅਮ ਮਾਹਰ ਦੇ ਮੁਤਾਬਕ ਪਿਛਲੇ ਹਫਤੇ ਜਿਹੜੇ ਨੇ, ਪਿਛਲੇ ਹਫਤੇ ਦੇ ਮੁਕਾਬਲੇ ਤੇਲ ਦੀਆਂ ਕੀਮਤਾਂ ਡਾਲਰ 4 ਪ੍ਰਤੀ ਬੈਰਲ ਤੋਂ ਵੱਧ ਵਧਣ ਦੇ ਬਾਵਜੂਦ ਕੈਨੇਡਾ ਦੇ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਔਸਤ ਪੈਟਰੋਲ ਦੀਆਂ ਕੀਮਤਾਂ ਮੁਕਾਬਲਤਨ ਸਥਿਰ ਰਹੀਆਂ ਨੇ। ਹਾਲਾਂਕਿ ਕੁਝ ਸੂਬਿਆਂ ਦੇ ਵਿੱਚ ਮਹੱਤਵਪੂਰਨ ਵਾਧਾ ਹੋਇਆ ਹੈ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਕੀਮਤਾਂ ਦੇ ਵਿੱਚ ਮਹੱਤਵਪੂਰਨ ਵਾਧਾ ਜਿਹੜਾ ਉਹ ਦੇਖਿਆ ਗਿਆ, ਜੋ ਕਿ ਅਮਰੀਕਾ ਦੇ ਪੱਛਮੀ ਤੱਟ ਤੇ ਰਿਫਾਈਨਰੀ ਦੇ ਮੁੱਦਿਆਂ ਦੇ ਕਾਰਨ ਹੋਇਆ ਹੈ, ਜਿਸ ਦੇ ਨਾਲ ਸਪਲਾਈ ਦੇ ਵਿੱਚ ਵਿਘਨ ਪਿਆ, ਜਦੋਂ ਕਿ ਅਲਬਰਟਾ ਦਾ ਜਿਹੜਾ ਵਾਧਾ ਹੈ, ਉਹ ਅਲਬਰਟਾ ਦਾ ਵਾਧਾ ਮੁੱਖ ਤੌਰ ਤੇ ਤੇਲ ਦੀਆਂ ਕੀਮਤਾਂ ਦੇ ਵਿੱਚ ਹਾਲ ਹੀ ਵਿੱਚ ਹੋਏ ਵਾਧੇ ਦੇ ਨਾਲ ਜੁੜਿਆ ਹੋਇਆ ਸੀ। ਜ਼ਿਆਦਾਤਰ ਹੋਰ ਸੂਬਿਆਂ ਦੇ ਵਿੱਚ ਸਿਰਫ ਮਾਮੂਲੀ ਬਦਲਾਅ ਜਿਹੜੇ ਨੇ ਦੇਖੇ ਗਏ। ਜਿਵੇਂ ਕਿ ਅਸੀਂ ਜਿਹੜਾ ਉਹ ਵਿਕਟੋਰੀਆ ਦਿਵਸ ਦੇ ਲੌਂਗ ਵੀਕਐਂਡ ਦੇ ਨੇੜੇ ਆ ਰਹੇ ਹਾਂ ਤਾਂ ਕੈਨੇਡੀਅਨ ਕੁਝ ਸਥਾਨਕ ਉਤਾਰ ਚੜ੍ਹਾਅ ਜਿਹੜਾ ਉਹ ਦੇਖ ਸਕਦੇ ਨੇ, ਪਰ ਰਾਸ਼ਟਰੀ ਪੱਧਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਨੂੰ ਹੁਣ ਔਸਤ ਜਿਹੜੀ ਹੈ ਉਹ ਕੀਮਤਾਂ ਦੇ ਵਿੱਚ ਮਹੱਤਵਪੂਰਨ ਤਬਦੀਲੀ ਦੀ ਉਮੀਦ ਨਹੀਂ ਹੈ। ਤੇ ਉਹਨਾਂ ਨੇ ਕਿਹਾ ਕਿ ਰਿਫਾਈਨਰੀ ਦੀਆਂ ਸਮੱਸਿਆਵਾਂ ਕਾਰਨ ਹੋਏ ਵਾਧੇ ਦੇ ਬਾਵਜੂਦ ਵੈਨਕੂਵਰ ਦੇ ਵਿੱਚ ਗੈਸ ਦੀ ਕੀਮਤ 2024 ਦੇ ਉਸੇ ਦਿਨ ਨਾਲੋਂ ਲਗਭਗ 30 CL ਘੱਟ ਹੈ। ਪਿਛਲੇ 5 ਸਾਲਾਂ ਦੇ ਵਿੱਚ 12 ਮਈ ਜਿਹੜੀ ਹੈ ਉਸ ਨੂੰ ਕੀਮਤਾਂ ਦੇ ਵਿੱਚ ਵਿਆਪਕ ਤੌਰ ਤੇ ਵਾਧਾ ਹੋਇਆ ਤੇ 2020 ਦੇ ਵਿੱਚ ਡਾਲਰ 1.01 ਤੋਂ 2022 ਦੇ ਵਿੱਚ ਡਾਲਰ 2.16 ਤੇ 2024 ਦੇ ਵਿੱਚ ਡਾਲਰ 1.99 ਤੱਕ ਹੈ। ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕੀ ਜਿਹੜੇ ਨੇ ਉਹ ਡਾਕਟਰਾਂ ਦੇ ਕੋਲ ਜਾ ਰਹੇ ਨੇ, ਫੈਮਿਲੀ ਡਾਕਟਰ ਦੀ ਭਾਲ ਕਰ ਰਹੇ ਨੇ, ਕਿਉਂਕਿ ਬਹੁਤ ਸਾਰੇ ਜਿਹੜੇ ਲੋਕ ਨੇ ਉਹਨਾਂ ਨੂੰ ਪੋਲਨ ਐਲਰਜੀ ਹੋ ਜਾਂਦੀ ਹੈ। ਪਰ ਇਹ ਪੋਲਨ ਐਲਰਜੀ ਹੁੰਦੀ ਕੀ ਹੈ, ਕਿਵੇਂ ਹੁੰਦੀ ਹੈ, ਇਹਦੇ ਸਿੰਪਟਮਸ ਕੀ ਹੁੰਦੇ ਨੇ ਤੇ ਕੀ ਪੋਲਨ ਐਲਰਜੀ ਹੋਣ ਦੇ ਉੱਤੇ ਸਾਨੂੰ ਘਰੇਲੂ ਇਲਾਜ ਕਰਨਾ ਚਾਹੀਦਾ ਜਾਂ ਫਿਰ ਡਾਕਟਰ ਦੇ ਕੋਲ ਜਾਣਾ ਚਾਹੀਦਾ ਹੈ? ਇਸ ਸੰਬੰਧੀ ਡਾਕਟਰ ਪ੍ਰਗਟ ਸਿੰਘ ਪੁਰਜੀ ਨੇ ਖਾਸ ਤੌਰ ਤੇ ਜਾਣਕਾਰੀ ਸਾਂਝੀ ਕੀਤੀ। ਇਹਨਾਂ ਦਿਨਾਂ ਦੇ ਵਿੱਚ ਜਿੱਥੋਂ ਵੀ ਅਸੀਂ ਲੰਘਦੇ ਹਾਂ, ਸਾਨੂੰ ਮਹਿਸੂਸ ਹੁੰਦਾ ਕਿ ਬਹੁਤ ਸਾਰੇ ਲੋਕ ਪੋਲਨ ਐਲਰਜੀ ਜਿਹੜੇ ਨੇ ਉਹਦਾ ਸਾਹਮਣਾ ਕਰ ਰਹੇ ਨੇ। ਇਹ ਪੋਲਨ ਐਲਰਜੀ ਹੁੰਦੀ ਕੀ ਹੈ, ਇਹ ਕਿਉਂ ਹੁੰਦੀ ਹੈ, ਇਸ ਬਾਰੇ ਜਾਣਕਾਰੀ ਦੇਣ ਦੇ ਲਈ ਡਾਕਟਰ ਪ੍ਰਗਟ ਸਿੰਘ ਪੁਰਜੀ ਜੀ ਸਾਡੇ ਨਾਲ ਜੁੜੇ ਹੋਏ ਨੇ। ਡਾਕਟਰ ਸਾਹਿਬ, ਇਹ ਪੋਲਨ ਐਲਰਜੀ ਬਾਰੇ ਸੁਣਦੇ ਤਾਂ ਬਹੁਤ ਹਾਂ, ਕਈਆਂ ਨੂੰ ਤਾਂ ਹੋ ਵੀ ਜਾਂਦੀ ਹੈ, ਪਰ ਸਮਝ ਨਹੀਂ ਆਉਂਦੀ ਵੀ ਇਹ ਕਿਉਂ ਹੋ ਰਹੀ ਹੈ। ਤੇ ਸਭ ਤੋਂ ਪਹਿਲਾਂ ਤੁਹਾਡੇ ਤੋਂ ਪੋਲਨ ਐਲਰਜੀ ਬਾਰੇ ਜਾਣਨਾ ਚਾਹਾਂਗੇ, ਇਹ ਹੁੰਦੀ ਕੀ ਹੈ ਤੇ ਇਹਦੇ ਸਿੰਪਟਮਸ ਕੀ ਹੁੰਦੇ ਨੇ?
ਜਦੋਂ ਤੁਸੀਂ ਜ਼ਿਕਰ ਕੀਤਾ ਪੋਲਨ ਐਲਰਜੀ, ਪੋਲਨ ਦਾ ਅਰਥ ਹੁੰਦਾ ਪਰਾਗ, PARAG, ਤੇ ਹਰ ਫੁੱਲ, ਬੂਟਾ, ਹਰ ਦਰਖਤ ਜਿਹੜਾ ਹੈਗਾ ਇਹਨੂੰ ਮੈਨੂਫੈਕਚਰ ਕਰਦਾ, ਇਹ ਕੁਦਰਤ ਦਾ ਨਿਯਮ ਆ। ਸੋ ਪਰਾਗ ਦੇ ਨਾਲ, ਪੋਲੀਨੇਸ਼ਨ ਦੇ ਨਾਲ ਗਾਂਹ ਜਿਹੜਾ ਹੈਗਾ ਫਲ ਬਣਦਾ ਨਾ। ਸੋ ਕਰੀਬਨ ਅਗਰ ਆਪਾਂ ਦੇਖੀਏ, ਹੁਣ ਮੌਸਮ ਇੰਪਰੂਵ ਹੋ ਰਿਹਾ, ਸਪਰਿੰਗ ਆ ਰਿਹਾ, ਸਮਰ ਆਉਣਾ, ਸੋ ਨਵੇਂ ਨਵੇਂ ਫੁੱਲ ਬੂਟੀਆਂ ਨੇ ਜਨਮ ਲੈਣਾ, ਉਹਦੇ ਵਿੱਚ ਪਰਾਗ ਹੋਣਾ। ਜਦੋਂ ਸਿਆਲ ਹੁੰਦੇ ਆ, ਉਦੋਂ ਇਹ ਬੂਟੀਆਂ ਨਹੀਂ ਹੁੰਦੀਆਂ ਕਿਉਂਕਿ ਮੌਸਮ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ। ਔਰ ਜਿਉਂ-ਜਿਉਂ ਮੌਸਮ ਹੁਣ ਵਧੀਆ ਚੱਲ ਰਿਹਾ ਤੇ ਪੋਲਨ ਦੀ ਜਿਹੜੀ ਐਲਰਜੀ ਜਿਹੜੀ ਹੈਗੀ, ਔਰ ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ 'ਚ ਜ਼ਿਆਦਾ ਹੁੰਦੀ ਹੈ ਕਿਉਂਕਿ ਅਸੀਂ ਇੱਕ ਬਹੁਤ ਘਣੇ ਜੰਗਲ 'ਚ ਰਹਿ ਰਹੇ ਹਾਂ। ਅਗਰ ਤੁਸੀਂ ਦੇਖੋ, ਲਾਗੇ ਚਾਗੇ ਦਰਖਤ ਹੈਗੇ ਆ, ਠੀਕ ਹੈ, ਬਹੁਤ ਸੋਹਣਾ ਵਾਤਾਵਰਨ ਹੈ, ਘਾਹ ਹੈਗਾ। ਸੋ ਪੋਲਨ ਜਿਹੜਾ ਹੈਗਾ, ਓਕੇ, ਪਹਿਲੀ ਗੱਲ ਤਾਂ ਹੈ ਕਿ ਸਾਰਿਆਂ ਨੂੰ ਐਲਰਜੀ ਹੁੰਦੀ ਨਹੀਂ ਆ, ਕਿਉਂਕਿ ਹੁਣ ਮੇਰੇ ਵਿੱਚ ਵੀ ਪੋਲਨ ਜਾ ਰਿਹਾ, ਤੁਹਾਡੇ 'ਤੇ ਵੀ ਜਾ ਰਿਹਾ, ਤੁਹਾਨੂੰ ਕੋਈ ਲੱਛਣ ਨਹੀਂ ਹੋ ਰਹੇ। ਤੁਹਾਡਾ ਇਮਿਊਨ ਸਿਸਟਮ ਜਿਹੜਾ ਹੈਗਾ ਉਹਨੂੰ ਹੈਂਡਲ ਕਰ ਲੈਂਦਾ। ਕਈਆਂ ਦਾ ਇਮਿਊਨ ਸਿਸਟਮ ਜਿਹੜਾ ਹੈਗਾ ਉਹਨੂੰ ਫੋਰਨ ਸਮਝ ਕੇ ਉਹਦੇ ਅਗੇਂਸਟ ਰਿਐਕਸ਼ਨ ਕ੍ਰੀਏਟ ਕਰਦਾ, ਜਿਹਦੇ ਨਾਲ ਲੱਛਣ ਸ਼ੁਰੂ ਹੁੰਦੇ ਪੋਲਨ ਐਲਰਜੀ ਦੇ। ਹੁਣ ਪੋਲਨ ਐਲਰਜੀ ਜਿਹੜੀ ਹੈਗੀ ਆ, ਦਰਖਤਾਂ ਤੋਂ ਹੋ ਸਕਦੀ ਆ। ਪਿਛਲੇ ਹਫਤੇ ਸੀਡਰ ਜਿਹੜਾ ਦਰਖਤ ਸੀ, ਉਹਦਾ ਕਾਊਂਟ ਬਹੁਤ ਜ਼ਿਆਦਾ ਸੀ। ਇਸ ਹਫਤੇ ਕਿਸੇ ਹੋਰ ਦਰਖਤ ਦਾ ਹੋ ਜਾਊਗਾ। ਜਿਹੜੇ ਚਾਰ ਮੇਨ ਦਰਖਤ ਇੱਥੇ ਹੈਗੇ, ਐਸ਼, ਬਰਚ, ਐਲਡਰ, ਓਕ ਤੇ ਸੀਡਰ, ਇਹ ਬਹੁਤ ਜ਼ਿਆਦਾ। ਔਰ ਸੀਡਰ ਦੀ ਮਿੱਲਾਂ ਵੀ ਹੈਗੀਆਂ, ਮਿੱਲਾਂ 'ਚ ਆਪਣੇ ਲੋਕ ਕੰਮ ਵੀ ਕਰਦੇ ਹਨ। ਦੂਜਾ ਘਾਹ ਤੋਂ ਹੁੰਦੀ ਆ। ਹੁਣ ਇਹ ਜਿਹੜੇ ਪੋਲਨ ਹੈਗਾ, ਇਹ ਅੱਖਾਂ ਨੂੰ ਨਜ਼ਰ ਨਹੀਂ ਆਉਂਦਾ, ਮਾਈਕਰੋਸਕੋਪਿਕ ਹੁੰਦਾ। ਜਦੋਂ ਤੁਹਾਡੇ ਅੱਖ ਦੇ ਰਾਹੀਂ, ਨੱਕ ਦੇ ਰਾਹੀਂ, ਗਲੇ ਦੇ ਰਾਹੀਂ ਸਰੀਰ 'ਚ ਗਿਆ, ਫਿਰ ਤੁਹਾਡਾ ਰਿਐਕਸ਼ਨ ਸ਼ੁਰੂ ਹੋਣਾ ਵੀ ਖੰਘ, ਛਿੱਕਾਂ, ਅੱਖਾਂ ਲਾਲ ਹੋ ਗਈਆਂ, ਸੋਜਿਸ਼ ਹੋ ਗਈ, ਪਾਣੀ ਵਗਣ ਲੱਗ ਪਿਆ। ਕਈਆਂ ਨੂੰ ਫਿਰ ਵੀਜ਼ਿੰਗ ਹੁੰਦੀ ਆ, ਸਾਹ ਦਮੇ ਦੀ ਪ੍ਰੋਬਲਮ ਪੈ ਸਕਦੀ ਹੈ। ਕਈਆਂ ਨੂੰ ਬਾਡੀ ਦੇ ਵਿੱਚ ਰੈਸ਼ਿਸ ਵੀ ਹੋ ਸਕਦੀ ਹੈ, ਖੁਰਕ ਹੋਣੀ ਸ਼ੁਰੂ ਹੋ ਗਈ, ਧੱਫੜ ਹੋਣੇ ਸ਼ੁਰੂ ਹੋ ਗਏ। ਸੋ ਇਹਦੇ ਵਿੱਚ ਇਹ ਹੁੰਦਾ ਵੀ ਪਹਿਲਾਂ ਤਾਂ ਤੁਸੀਂ ਐਨਾਲਾਈਜ਼ ਕਰੋ। ਹੁਣ ਕਾਫੀ ਲੋਕੀ ਕਹਿੰਦੇ ਆ, ਸਮਝੋ ਹੁਣ ਅਗਰ ਤੁਸੀਂ 2 ਮਹੀਨੇ ਪਹਿਲਾਂ ਆਉਂਦੇ ਤੇ ਉਦੋਂ ਵਿੰਟਰ ਚੱਲ ਰਿਹਾ ਸੀ, ਵਾਇਰਸ ਦਾ ਜ਼ੋਰ ਬਹੁਤ ਸੀ, ਤੇ ਉਦੋਂ ਵੀ ਇਹ ਲੱਛਣ ਹੈ, ਨੱਕ ਵਗਣਾ, ਖੰਘ, ਰੇਸ਼ਾ, ਜ਼ੁਕਾਮ, ਲੇਕਿਨ ਉਹਦੇ ਵਿੱਚ ਹਮੇਸ਼ਾ ਥੋੜ੍ਹਾ ਬਹੁਤ ਫੀਵਰ ਹੋਊਗਾ ਔਰ ਉਹ ਜਿਹੜੇ ਲੱਛਣ ਜਿਹੜੇ ਹੈਗੇ ਆ 5-7 ਦਿਨਾਂ 'ਚ ਹਟ ਜਾਂਦੇ, ਲੇਕਿਨ ਪੋਲਨ ਦੇ ਲੱਛਣ ਹਟਦੇ ਨਹੀਂ ਹੈ ਜਦ ਤੱਕ ਉਹਦਾ ਇਲਾਜ ਨਾ ਕੀਤਾ ਜਾਵੇ।
ਦੂਜੀ ਗੱਲ ਹੈਗੀ ਵੀ ਇਹ 'ਚ ਰੇਸ਼ਾ ਘੱਟ ਹੁੰਦਾ, ਥੁੱਕ ਘੱਟ ਬਣਦਾ, ਸੁੱਕੀ ਖੰਘ ਹੁੰਦੀ, ਬੁਖਾਰ ਨਹੀਂ ਹੁੰਦਾ, ਅੱਖਾਂ ਲਾਲ ਹੁੰਦੀਆਂ, ਖਾਜ ਹੁੰਦਾ, ਔਰ ਉਹ ਸਾਰਾ ਵਾਇਰਸ 'ਚ ਨਹੀਂ ਹੁੰਦਾ। ਸੋ ਪਹਿਲੀ ਗੱਲ ਤੇ ਆਪਾਂ ਲੱਛਣ ਜਿਹੜੇ ਆਪਣੇ ਫੈਮਿਲੀ ਡਾਕਟਰ ਨੂੰ ਦੱਸੀ ਆ, ਬਹੁਤਾਤਰ ਛੋਟੀ ਛੋਟੀ ਚੇਂਜਸ ਕਰਕੇ ਆਪਾਂ ਇੰਪਰੂਵ ਹੋ ਸਕਦੇ ਹਾਂ। ਨਹੀਂ ਅਗਰ ਤੁਹਾਡੇ ਸਿੰਪਟਮਸ ਬਹੁਤ ਜ਼ਿਆਦਾ ਤੇ ਫਿਰ ਐਲਰਜੀ ਟੈਸਟ ਕਰਨੇ ਪੈਂਦੇ ਆ। ਮੈਂ ਵੀ ਕਰਦਾ ਆਪਣੇ ਆਫਿਸ 'ਚ। ਚਮੜੇ ਦੇ ਉੱਤੇ ਅਸੀਂ ਨਾ ਉਹ ਜਿਹੜੇ ਚੀਜ਼ਾਂ ਸਸਪੀਸ਼ੀਅਸ ਹੁੰਦੀਆਂ, ਉਹਨਾਂ ਨੂੰ ਲਾ ਕੇ ਦੇਖਦੇ ਹਾਂ ਤੇ ਵਾਕਈ ਕਾਫੀ ਬੱਚੇ ਜਿਹੜੇ ਹੈਗੇ ਆ, ਐਲਰਜੀ ਹੁੰਦੀ ਆ ਉਹਨਾਂ ਨੂੰ ਪੋਲਨ ਤੋਂ। ਹੁਣ ਸਮਝੋ ਘਾਹ ਤੋਂ ਹੀ ਐਲਰਜੀ ਹੈਗੀ ਸਿਰਫ, ਹੈ ਨਾ? ਤੇ ਅਸੀਂ ਕਹਿੰਦਾ ਵੀ ਬੱਚਾ ਘਾਹ ਨਾ ਕੱਟੇ ਔਰ ਕੋਈ ਘਾਹ ਕੱਟ ਰਿਹਾ ਉਹਦੇ ਨੇੜੇ ਨਾ ਜਾਵੇ, ਕਿਉਂਕਿ ਜਦੋਂ ਘਾਹ ਸਪਿਨ ਹੋ ਰਿਹਾ ਉਦੋਂ ਪੋਲਨ ਜਿਹੜਾ ਹਵਾ 'ਚ ਬਹੁਤ ਉੱਤੇ ਜਾਊਗਾ। ਹੁਣ ਮਾਂ-ਬਾਪ ਕਹਿੰਦੇ ਵੀ ਹਾਂ, ਬੱਚੇ ਨੂੰ ਘਾਹ ਤੇ ਪੋਲਨ ਤੋਂ ਐਲਰਜੀ ਹੈਗੀ ਆ, ਲੇਕਿਨ ਬੱਚੇ ਨੇ ਸੌਕਰ ਖੇਡਣ ਜਾਣਾ, ਹੋਰ ਚੀਜ਼ਾਂ ਕਰਨ ਜਾਣੀਆਂ, ਜਾ ਸਕਦਾ। ਪਹਿਲਾਂ ਤਾਂ ਆਪਾਂ ਐਨਾਲਾਈਜ਼ ਕੀਤਾ, ਉਹ ਜਿਹੜਾ ਐਂਟੀਹਿਸਟਾਮਿਨ ਹੈਗਾ ਓਵਰ ਦਾ ਕਾਊਂਟਰ ਵੀ ਅਵੇਲੇਬਲ ਹੈ, ਜਿੱਦਾਂ ਏਰੀਅਸ AERIUS, Claritin CLARITN, Reactine REACTIN। ਇਹ ਸਸਤੇ ਆ, ਓਵਰ ਦਾ ਕਾਊਂਟਰ ਹੈ। ਇੱਕ ਚਮਚ ਦਈਏ ਤੇ 24 ਘੰਟੇ ਦਾ ਅਸਰ ਹੁੰਦਾ। ਸਕੂਲੇ ਵੀ ਜਾ ਸਕਦਾ, ਗੇਮਾਂ 'ਚ ਵੀ ਜਾ ਸਕਦਾ। ਘਾਹ 3-4 ਦਿਨ ਪੁਰਾਣਾ ਤੇ ਉਹ 'ਚ ਖੇਡ ਵੀ ਸਕਦਾ ਬੱਚਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਦੂਜਾ ਜਿਹੜਾ ਹੈਗਾ ਹੁਣ ਦਰਖਤਾਂ ਦਾ ਜਿਹੜਾ ਹੈਗਾ ਪੋਲਨ, ਹੁਣ ਦਰਖਤ ਆਪਾਂ ਸਾਰੇ ਪੱਟ ਨਹੀਂ ਸਕਦੇ, ਉਹਦੇ ਨਾਲ ਸਮਝੌਤਾ ਕਰਨਾ ਪੈਂਦਾ। ਲੇਕਿਨ ਤੁਸੀਂ ਅਗਰ ਆਪਣੇ ਏਰੀਏ 'ਚ ਦੇਖੋ, ਤੁਹਾਡੇ ਏਰੀਏ 'ਚ ਸਮਝੋ ਤੁਸੀਂ ਐਬਟਸਫੋਰਡ ਰਹਿੰਦੇ ਆ ਨਾ, ਤੁਸੀਂ ਆਪਣਾ ਏਰੀਆ ਪਾਓ ਪੋਲਨ ਕਾਊਂਟ ਐਬਟਸਫੋਰਡ ਜਾਂ ਪੋਲਨ ਕਾਊਂਟ ਬਰਨਬੀ ਜਾਂ ਪੋਲਨ ਕਾਊਂਟ ਸਰੀ, ਤੋਂ ਦੱਸ ਦਿੰਦਾ ਵੀ ਅੱਜ ਦਾ ਪੋਲਨ ਕਾਊਂਟ ਕਿੰਨਾ ਜ਼ਿਆਦਾ ਕਿਸ ਦਰਖਤ ਤੋਂ ਹੈਗਾ। ਸਭ ਤੋਂ ਜ਼ਿਆਦਾ ਦਰਖਤ ਸਵੇਰ ਪੋਲਨ ਰਿਲੀਜ਼ ਕਰਦੇ। ਜਿੱਦਾਂ ਸਾਡੀ ਐਨਰਜੀ ਸੁਬਾਹ ਹੁੰਦੀ ਹੈ, ਸ਼ਾਮਾਂ ਨੂੰ ਅਸੀਂ ਥੋੜ੍ਹੇ ਜਿਹੇ ਥੱਕ ਜਾਂਦੇ ਹਾਂ। ਸੋ ਸ਼ਾਮਾਂ ਨੂੰ ਅਸੀਂ ਕਹਿੰਦੇ ਤੁਸੀਂ ਬਾਹਰ ਘੁੰਮਣ ਫਿਰਨ ਜਾਓ, ਸਵੇਰੇ ਨਾ ਜਾਓ, ਜਾਂ ਜਦੋਂ ਹਵਾ ਬਹੁਤ ਚੱਲ ਰਹੀ ਹੈ ਉਦੋਂ ਨਾ ਜਾਓ, ਕਿਉਂਕਿ ਫਿਰ ਜਦੋਂ ਹਵਾ ਚੱਲ ਰਹੀ ਹੈ ਤਾਂ ਪੋਲਨ ਸਪਿਨ ਬਹੁਤ ਹੁੰਦਾ। ਉਹਦੇ ਵਿੱਚ ਫਿਰ ਕਹੀਦਾ ਵੀ ਹੁਣ ਤੁਸੀਂ ਬਾਹਰੋਂ ਆਏ ਹੋ, ਜਿਹੜੇ ਕੱਪੜੇ ਲਾਹ ਕੇ ਰੱਖ ਦਿਓ, ਥੋੜ੍ਹਾ ਸ਼ਾਵਰ ਲੈ ਲਓ, ਨਵੇਂ ਕੱਪੜੇ ਘਰ ਦੇ ਪਾ ਲਓ, ਜਾਂ ਫਿਰ ਤੁਹਾਡੀ ਅੱਖਾਂ ਦੀ ਪ੍ਰੋਬਲਮ ਹੈ ਤੇ ਸਨ ਗਲਾਸਿਸ ਲਾ ਲਓ ਵੀ ਅੱਖਾਂ ਦੇ ਵਿੱਚ ਪੋਲਨ ਘੱਟ ਜਾਵੇ। ਕਈ ਵਾਰ ਅੱਖਾਂ ਦੇ ਕਤਰੇ ਸਾਨੂੰ ਦੇਣੇ ਪੈਂਦੇ ਆ, ਪੈਟਨੋਲ ਜਾਂ ਪੈਟਡੇ, ਇਹ ਪ੍ਰਿਸਕ੍ਰਿਪਸ਼ਨ 'ਚ ਹੁੰਦੇ ਆ, ਜਾਂ ਪਾਣੀ ਨਾਲ ਸਾਫ਼ ਕਰੀ ਉਹਦੇ ਨਾਲ ਵੀ ਫਰਕ ਪੈ ਜਾਂਦਾ। ਹੁਣ ਕਈਆਂ ਨੂੰ ਇਹ ਜਿਹੜੀ ਚੀਜ਼ਾਂ ਇੰਨੀ ਅਸਰਦਾਰ ਨਹੀਂ ਹੁੰਦੀਆਂ ਤੇ ਫਿਰ ਸਾਨੂੰ ਪ੍ਰਿਸਕ੍ਰਿਪਸ਼ਨ ਮੈਡੀਸਿਨ ਲਿਖ ਕੇ ਦੇਣੀ ਪੈਂਦੀ। ਉਹਦਾ ਨਾਂ ਹੈਗਾ ਰੂਪਲ, RUPALL, ਜਾਂ ਬਲੈਕਸਟਿਨ, BLEXCTEN। ਦੂਜਾ ਇਹ ਹੈਗਾ ਵੀ ਘਾਹ ਤੋਂ ਤੇ ਸਾਡੇ ਕੋਲ ਹੈਗਾ ਵੀ ਹੌਲੀ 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 ਐਲਰਜੀ ਆਪਾਂ ਠੀਕ ਕਰ ਸਕਦੇ ਹਾਂ। ਉਹਦੇ ਜਿਵੇਂ ਜ਼ਬਾਨ ਥੱਲੇ ਸਬ ਲਿੰਗੁਅਲ ਉਹਨੂੰ ਟਰੀਟਮੈਂਟ ਕਹਿੰਦੇ ਆ, SLIT, ਸਬ ਲਿੰਗੁਅਲ ਵੀ ਜ਼ਬਾਨ ਦੇ ਥੱਲੇ ਇਮਿਊਨੋਥੈਰੇਪੀ, SLIT। ਉਹੀ ਘਾਹ ਦੇ ਜਿਹੜੇ ਹੈਗੇ ਸੂਖਸ਼ਮ ਰੂਪ 'ਚ ਟੈਬਲੇਟ ਜ਼ਬਾਨ ਥੱਲੇ ਪਾਉਂਦੇ ਆ, ਉੱਥੋਂ ਦੀ ਬਲੱਡ ਸਟਰੀਮ 'ਚ ਜਾਂਦਾ। ਨਹੀਂ ਤਾਂ ਪੁਰਾਣੇ ਟਾਈਮ 'ਚ ਐਲਰਜੀ ਦੇ ਟੀਕੇ ਲੱਗਦੇ ਸੀ। ਹੁਣ ਟੀਕਾ ਬੱਚਾ ਸਕੂਲੋਂ ਆਪਣੀ ਦਿਹਾੜੀ ਮਿਸ ਕਰੇ, ਆਵੇ, ਬੈਠੇ, ਡਾਕਟਰ ਟੀਕਾ ਲਾਵੇ, ਘੰਟਾ ਵੇਟ ਕਰੇ, ਕੋਈ ਰਿਐਕਸ਼ਨ ਹੋਇਆ ਕਿ ਨਹੀਂ ਹੋਇਆ। ਉਹ ਟੀਕੇ ਦਾ ਆਊਟ ਆਫ ਫੈਸ਼ਨ ਚਲੇ ਗਏ। ਸੋ ਇਹਨੂੰ ਕਹਿੰਦੇ ਸਬ ਲਿੰਗੁਅਲ ਇਮਿਊਨੋਥੈਰੇਪੀ। ਉਹ 6 ਮਹੀਨੇ ਤੋਂ 9 ਮਹੀਨੇ ਦਾ ਕੋਰਸ ਹੁੰਦਾ, ਬੜਾ ਮਹਿੰਗਾ ਹੈਗਾ। ਓਰਲ ਏਅਰ ਤੇ ਜਿਵੇਂ ਦੂਜੀ ਇੱਕ ਕੰਪਨੀ ਜਿਹੜੀ ਹੈਗੀ ਆ, ਉਹਨੂੰ ਬਣਾਉਂਦੀ ਹੈ, ਦੋ ਉਹਦੇ ਨਾਂ ਹੈਗੇ ਆ, ਤੇ ਉਹਦੇ ਨਾਲ ਘਾਹ ਤੋਂ ਤੇ ਫਰਕ ਪੈ ਸਕਦਾ, ਲੇਕਿਨ ਦਰਖਤਾਂ ਦੇ ਪ੍ਰਤੀ ਅਜਿਹੋ ਜਿਹਾ ਕੋਈ ਚੀਜ਼ ਨਹੀਂ ਆ। ਲੇਕਿਨ ਕਾਫੀ ਬੱਚੇ ਜਿਨ੍ਹਾਂ ਨੂੰ ਘਾਹ ਤੋਂ ਐਲਰਜੀ ਸੀ, ਅਸੀਂ ਯੂਜ਼ ਕੀਤਾ, ਕੁਛ ਇੱਕ ਦਰਖਤਾਂ ਤੋਂ ਵੀ ਉਹਨਾਂ ਨੂੰ ਫਰਕ ਪਿਆ। ਸੋ ਕਿਤੇ ਨਾ ਕਿਤੇ ਇਮਿਊਨ ਸਿਸਟਮ ਨੂੰ ਤਗੜਾ ਕਰਦਾ ਵੀ ਤੁਸੀਂ ਹੈਂਡਲ ਕਰ ਸਕੋ।
ਜੀ ਡਾਕਟਰ ਸਾਹਿਬ, ਇਹਦਾ ਕੋਈ ਘਰੇਲੂ ਇਲਾਜ ਵੀ ਹੈਗਾ ਜਾਂ ਫਿਰ ਦਵਾਈ ਹੀ ਸਿਰਫ ਇਹਦਾ ਇੱਕ ਇਲਾਜ ਹੈ?
ਘਰੇਲੂ ਦੇਖੋ, ਗੱਲ ਹੈਗੀ ਹੈ ਵੀ ਹੁਣ ਤੁਸੀਂ ਰਾਤ ਨੂੰ ਜਦੋਂ ਸੌਣਾ ਤੇ ਆਪਣੇ ਬੈੱਡਰੂਮ ਦੀ ਵਿੰਡੋਜ਼ ਜਿਹੜੀਆਂ ਬੰਦ ਰੱਖਣੀਆਂ ਪੈਣੀਆਂ ਔਰ ਏਅਰ ਕੰਡੀਸ਼ਨਿੰਗ ਜਿਹੜੀ ਹੈਗੀ ਆ, ਉਹ ਮੋਡੂਲੇਟ ਕਰਦੀ ਪੋਲਨ ਨੂੰ। ਦੂਜਾ ਫਿਰ ਤੁਸੀਂ ਹੈਪਾ ਫਿਲਟਰ ਲਾ ਸਕਦੇ ਆਪਣੇ ਬੈੱਡਰੂਮ 'ਚ, ਉਹ ਪੋਲਨ ਅਟਰੈਕਟ ਕਰਦਾ, ਤੁਹਾਡੇ ਵਾਲੇ ਪਾਸੇ ਨਹੀਂ ਜਾਂਦਾ। ਫਿਰ ਤੁਹਾਡੇ ਜਿਹੜੇ ਸਿਰਹਾਣਿਆਂ ਦੇ ਕਵਰ ਆ, ਬੈੱਡ ਸ਼ੀਟ ਆ, ਉਹ ਹਫਤੇ 'ਚ ਇੱਕ ਦੋ ਵਾਰੀ ਸਾਫ਼ ਕਰ ਲੈਣੇ ਚਾਹੀਦੇ ਆ, ਵੈਕਿਊਮ ਕਰਨਾ ਚਾਹੀਦਾ। ਹਾਰਡਵੁੱਡ ਫਲੋਰ ਬੈਟਰ ਆ ਕਾਰਪੇਟ ਨਾਲੋਂ, ਕਿਉਂਕਿ ਕਾਰਪੇਟ 'ਚ ਪੋਲਨ ਲੰਬੇ ਅਰਸੇ ਤੱਕ ਜੰਮਿਆ ਰਹਿੰਦਾ ਔਰ ਜਦੋਂ ਤੁਸੀਂ ਵੈਕਿਊਮ ਕਰਦੇ ਫਿਰ ਉਹ ਉੱਡਦਾ। ਸਮਝੋ ਕਿਸੇ ਨੂੰ ਪੋਲਨ ਐਲਰਜੀ ਆ, ਉਹਦੇ ਬੈੱਡਰੂਮ 'ਚ ਕਾਰਪੇਟ ਆ, ਤੁਸੀਂ ਵੈਕਿਊਮ ਕਰਦੇ, ਉਹਨੂੰ ਦੂਜੇ ਰੂਮ 'ਚ ਭੇਜ ਦਿਓ ਤਾਂ ਕਿ ਉਹ ਐਕਸਪੋਜ਼ਰ ਨਾ ਹੋਵੇ। ਕਈ ਬੱਚੇ ਜਿਹੜੇ ਹੈਗੇ ਫਿਰ ਸ਼ਾਰਟ ਟਰਮ ਵਾਸਤੇ ਮਾਸਕ ਵੀ ਯੂਜ਼ ਕਰਦੇ ਆ ਵੀ ਅਸੀਂ ਮਤਲਬ ਨਾ ਹੋਈਏ। ਬਾਕੀ ਇਹਦਾ ਘਰੇਲੂ ਇੱਦਾਂ ਕੋਈ ਹੈ ਨਹੀਂ, ਪੀਣ ਵਾਲਾ ਕੋਈ ਦਵਾਈ ਕਾੜਾ ਤੇ ਨਹੀਂ ਹੈਗਾ। ਇਹੀ ਹੈਗਾ ਵੀ ਜਿਹੜੀ ਐਂਟੀਹਿਸਟਾਮਿਨ ਮੈਂ ਕਹੀ ਸੀ, ਉਹ ਆਪਾਂ ਯੂਜ਼ ਕਰ ਸਕਦੇ ਹਾਂ, ਲੇਕਿਨ ਇਹ 'ਚ ਡਰਨ ਦੀ ਗੱਲ ਨਹੀਂ ਹੈਗੀ। ਜਿੱਦਾਂ ਹੁਣ ਫੂਡ ਐਲਰਜੀ ਹੋਏ ਕਿਸੇ ਨੂੰ, ਮੂੰਗਫਲੀ ਤੋਂ ਹੋਏ, ਮੱਛੀ ਤੋਂ ਹੋਏ, ਅੰਡੇ ਤੋਂ, ਤਾਂ ਉਹ ਸੀਰੀਅਸ ਹੁੰਦੀ ਹੈ। ਇਹ ਮੋਸਟਲੀ ਤੁਹਾਡੇ ਨੱਕ, ਅੱਖਾਂ, ਗਲੇ ਤੱਕ ਜਾਂ ਮੇ ਵੀ ਥੋੜ੍ਹੀ ਬਹੁਤ ਖੰਘ ਤੱਕ ਰਹਿੰਦੀ ਆ।
ਜੀ ਬਿਲਕੁਲ, thank you so much, doctor ਸਾਹਿਬ.
ਬਹੁਤ ਬਹੁਤ ਧੰਨਵਾਦ ਸ਼ਰੀ ਜੀ, thank you.
ਸੋ ਜੇ ਤੁਹਾਨੂੰ ਵੀ ਪੋਲਨ ਐਲਰਜੀ ਦੇ ਸਿੰਪਟਮਸ ਹੈਗੇ ਆ, ਸਭ ਤੋਂ ਪਹਿਲਾਂ ਆਪਣੇ ਫੈਮਿਲੀ ਡਾਕਟਰ ਕੋਲ ਜਾਓ, ਉਹਨਾਂ ਤੋਂ ਜਾਣੋ ਵੀ ਤੁਹਾਨੂੰ ਸਿੰਪਟਮਸ ਹੈ ਵੀ ਹੈ ਔਰ ਉਹ ਪੋਲਨ ਐਲਰਜੀ ਹੀ ਹੈ, ਫਿਰ ਉਸ ਹਿਸਾਬ ਦੇ ਨਾਲ ਆਪਣਾ ਜਿਹੜਾ ਇਲਾਜ ਕਰਾ ਸਕਦੇ ਹੋ। ਬਾਕੀ ਜਿਹੜਾ ਡਾਕਟਰ ਪ੍ਰਗਟ ਸਿੰਘ ਪੁਰ ਜੀ ਨੇ ਜਿਵੇਂ ਦੱਸਿਆ ਕਿ ਘਰ ਦੇ ਵਿੱਚ ਵੀ ਤੁਹਾਨੂੰ ਛੋਟੀਆਂ-ਛੋਟੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਤਾਂ ਕਿ ਤੁਸੀਂ ਇਸ ਐਲਰਜੀ ਤੋਂ ਬਚ ਸਕੋ। ਕੈਮਰਾਮੈਨ ਅਰਸ਼ਦੀਪ ਸਿੰਘ ਦੇ ਨਾਲ ਸ਼ੈਰੀ ਗੌਰਵਾ, ਸਰੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਇਹ ਹੈ ਕਿ ਅਲਬਰਟਾ ਦੀ ਪ੍ਰੀਮੀਅਰ ਜਾਂ ਅਲਬਰਟਾ ਦੀ ਸਰਕਾਰ ਨੇ ਆਖ ਲਓ ਕਿ ਜਿਹੜਾ ਨਾ ਇੰਡਸਟਰੀਅਲ ਕਾਰਬਨ ਪ੍ਰਾਈਸ ਹੈਗੀ ਆ, ਉਹਦੇ ਤੇ ਉਹਨਾਂ ਨੇ ਪੱਕਾ ਹੀ ਰੇਟ ਬੰਨ੍ਹ ਦਿੱਤਾ ਵੀ $95 ਹੀ ਰਹੂਗਾ, ਇਹ ਤੋਂ ਜ਼ਿਆਦਾ ਨਹੀਂ ਵਧੇਗਾ। ਉਹਦਾ ਕਾਰਨ ਹੈ ਜੀ, ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਨੇ ਕਿਹਾ ਵੀ ਇਹ ਜਿਹੜੇ $95 ਵਾਲੀ ਗੱਲ ਕੀਤੀ ਆ, ਇਹ ਰਾਈਟ ਅਵੇ ਆਰੰਭ ਹੋ ਜਾਏਗੀ ਔਰ ਗਾਂਹ ਨੂੰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਰੇਟ ਵਧਣ ਵਾਲਾ ਸੀਗਾ, ਉਹ ਵਧਾਇਆ ਨਹੀਂ ਜਾਏਗਾ। ਉਹਦਾ ਕਾਰਨ ਉਹ ਕਹਿੰਦੇ ਵੀ ਇਹ ਆ ਵੀ ਜੇ ਅਸੀਂ ਰੇਟ ਵਧਾਉਂਦੇ ਆ ਤੇ ਜਿਹੜੇ ਸਾਡੇ ਇੰਡਸਟਰੀ ਆ, ਉਹ ਦੁਨੀਆ ਦੇ ਵਿੱਚ ਅਨਕੰਪੀਟੀਟਿਵ ਹੋ ਜਾਂਦੀ ਆ, ਯਾਨੀ ਕਿ ਹੋਰ ਥਾਂ ਲੋਕਾਂ ਨੂੰ ਸਸਤਾ ਸਮਾਨ ਮਿਲੇਗਾ, ਇੱਥੇ ਮਹਿੰਗਾ ਹੋਵੇਗਾ। ਸੋ ਇਸ ਕਰਕੇ ਉਹ ਕਹਿੰਦੇ ਜੀ ਵੀ ਅਸੀਂ ਇਹ ਜਿਹੜਾ ਰੇਟ ਆ $95 ਤੇ ਇਹਨੂੰ ਪੱਕਾ ਹੀ ਬੰਨ੍ਹ ਦੇਣਾ ਆ, ਇਹ ਤੋਂ ਜ਼ਿਆਦਾ ਨਹੀਂ।
ਜਿਹੜੇ ਸਾਡੇ ਇੱਥੇ ਹੈ ਜੀ ਐਨਵਾਇਰਮੈਂਟ ਮਿਨਿਸਟਰ ਰਬੈਕਾ ਸ਼ੁਲਟਸ ਹੋਰੀ, ਉਹਨਾਂ ਨੇ ਇਹ ਗੱਲ ਆਖੀ ਆ। ਉਹ ਕਹਿੰਦੇ ਵੀ ਇਹਦਾ ਮਤਲਬ ਇਹ ਨਹੀਂ ਵੀ ਅਸੀਂ ਐਨਵਾਇਰਮੈਂਟ ਬਾਰੇ ਗੱਲਬਾਤ ਨਹੀਂ ਸੋਚ ਰਹੇ ਜਾਂ ਅਸੀਂ ਉਹ ਇਕੱਠਾ ਤਾਂ ਕਰਾਂਗੇ ਹੀ, ਕਿਉਂਕਿ ਅਲਬਰਟਾ ਉਹ ਕਹਿੰਦੇ ਆਲਰੇਡੀ ਲੀਡਰ ਆ ਇਸ ਗੱਲਬਾਤ ਦੇ ਵਿੱਚ, ਕਾਰਬਨ ਕੈਪਚਰ ਦੇ ਵਿੱਚ। ਅਸੀਂ ਉਹ ਕਰਾਂਗੇ ਜ਼ਰੂਰ, ਪਰ ਅਸੀਂ ਇਹ ਨਹੀਂ ਚਾਹੁੰਦੇ ਵੀ ਜਿਹੜਾ ਰੇਟ ਜਿਵੇਂ ਇਹ ਵੱਧ ਕੇ $100 ਤੋਂ 170 ਤੱਕ ਚਲੇ ਜਾਣਾ ਸੀ 2030 ਦੇ ਵਿੱਚ, ਉਸ ਰੇਟ ਦੇ ਨਾਲ ਉਹ ਕਹਿੰਦੇ ਦੁਨੀਆ ਦੇ ਵਿੱਚ ਅਸੀਂ ਜਿਹੜੇ ਆ ਮਾਰਕੀਟ 'ਚ ਬਿਲਕੁਲ ਨਹੀਂ ਰਵਾਂਗੇ। ਸੋ ਇਸ ਕਰਕੇ ਸਾਨੂੰ ਇਹ ਜਿਹੜਾ ਆ $100 ਤੋਂ ਵਧਣ ਨਹੀਂ ਦਿੱਤਾ ਜਾਏਗਾ। ਇੱਥੇ ਹੀ ਅਸੀਂ ਇਹ ਜਿਹੜਾ ਰੇਟ ਆ ਜੀ ਆਉਣ ਵਾਲੇ ਸਮੇਂ ਦੇ ਵਿੱਚ ਰੱਖਾਂਗੇ। ਪਰ ਐਨਵਾਇਰਮੈਂਟ ਬਾਰੇ ਜਿਹੜਾ ਅਸੀਂ ਉੱਦਾਂ ਹੈਗਾ ਭਈ ਘਟਾਉਣਾ ਜਿਹੜਾ ਐਨਵਾਇਰਮੈਂਟ ਦੇ ਵਿੱਚ ਧੂੰਆਂ ਜਾਂਦਾ ਜਾਂ ਹੋਰ ਪਾਰਟੀਕਲ ਜਾਂਦੇ ਆ, ਉਹਦੇ 'ਤੇ ਅਸੀਂ ਕੰਮ ਕਰਦੇ ਰਵਾਂਗੇ, ਕਿਉਂਕਿ ਅਲਬਰਟਾ ਉਹ ਕਹਿੰਦੇ ਜੀ ਲੀਡਰ ਆ ਇਹਨਾਂ ਗੱਲਾਂ ਬਾਤਾਂ ਦੇ ਵਿੱਚ। ਔਰ ਦੂਸਰੀ ਖਬਰ ਇਹ ਆ ਰਹੀ ਹੈ ਜੀ ਵੀ ਕੈਲਗਰੀ ਤੇ ਐਡਮਿੰਟਨ ਅਲਬਰਟਾ ਦੇ ਦੋ ਵੱਡੇ ਸ਼ਹਿਰ ਆ, ਔਰ ਇਹਨਾਂ ਦੋਨਾਂ ਸ਼ਹਿਰਾਂ ਵਿੱਚ ਜਿਹੜੇ ਮੇਅਰ ਨੇ ਅਮਰਜੀਤ ਸਿੰਘ ਸੋਹੀ ਐਡਮਿੰਟਨ ਤੋਂ ਔਰ ਕੈਲਗਰੀ ਸ਼ਹਿਰ ਦੀ ਜੋਤੀ ਗੌਂਡੈਕ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਜੀ ਪ੍ਰੈਸ ਬਰੀਫਿੰਗ ਦੇ ਵਿੱਚ ਭਈ ਜਿਹੜਾ ਪ੍ਰੀਮੀਅਰ ਡੈਨੀਅਲ ਸਮਿਥ ਹੋਰਾਂ ਵੱਲੋਂ ਇੱਕ ਵੱਖਵਾਦ ਵਾਲੇ ਮਤੇ ਲਿਆਂਦੇ ਜਾ ਰਹੇ ਜਾਂ ਉਹਨੂੰ ਬੜਾਵਾ ਦਿੱਤਾ ਜਾ ਰਿਹਾ, ਉਹ ਕਹਿੰਦੇ ਵੀ ਇਸ ਸਮੇਂ ਉਹ ਗੱਲ ਠੀਕ ਨਹੀਂ ਹੈ। ਇਹਦੇ ਨਾਲ ਸੂਬੇ ਦੇ ਵਿੱਚ ਇੱਕ ਕਿਸਮ ਦੀ ਜਿਹੜੀ ਹੈ ਲੋਕਾਂ ਦੀ ਚਿੰਤਾ ਜਿਹੜੀ ਆ ਉਹ ਵੱਧ ਰਹੀ ਆ। ਇੱਕ ਉਹ ਕਹਿੰਦੇ ਅਮਰਜੀਤ ਸੋਹੀ ਹੋਰਾਂ ਕਿਹਾ ਵੀ ਬਹੁਤ ਸਾਰੇ ਬਿਜ਼ਨੈਸਸ ਆ ਜਿਹੜੇ ਉਹ ਅਗਰ ਇਸ ਤਰ੍ਹਾਂ ਦੀ ਗੱਲਬਾਤ ਹੁੰਦੀ ਰਹੀ ਤਾਂ ਉਹ ਕਹਿੰਦੇ ਜੀ ਵੀ ਇੱਥੋਂ ਉਹਨਾਂ ਨੇ ਕਿਸੇ ਹੋਰ ਸੂਬੇ ਵਿੱਚ ਜਾਂ ਕਿਸੇ ਹੋਰ ਦੇਸ਼ ਵਿੱਚ ਚਲੇ ਜਾਣਾ ਆ, ਯਾਨੀ ਕਿ ਇਨਵੈਸਟਮੈਂਟ ਜਿਹੜੀ ਆ ਉਹ ਇੱਥੋਂ ਵੱਖਰੀ ਫਲਾਈਟ ਲੈ ਕੇ ਬਾਹਰ ਚਲੀ ਜਾਵੇਗੀ। ਪਰ ਜਦੋਂ ਕੈਨੇਡੀਅਨ ਪ੍ਰੈਸ ਵਾਲਿਆਂ ਨੇ ਉਹ ਬਿਜ਼ਨਸ ਵਾਲਿਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਸ ਆਰਗੇਨਾਈਜੇਸ਼ਨ ਨੇ, ਉਹਨਾਂ ਨੇ ਕੋਈ ਵੀ ਕਮੈਂਟ ਦੇਣ ਤੋਂ ਇਨਕਾਰ ਕਰ ਦਿੱਤਾ ਜੀ। ਪਰ ਦੂਸਰੇ ਪਾਸੇ ਜੋਤੀ ਗੌਂਡੈਕ ਹੋਰਾਂ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਵੀ ਮੈਨੂੰ ਇਹ ਗੱਲ ਦਾ ਨਹੀਂ ਸਮਝ ਆ ਰਹੀ ਵੀ ਸਾਡੇ ਕਈ ਵਾਰੀ ਵਖਰੇਵੇਂ ਹੁੰਦੇ ਆ, ਜਿਵੇਂ ਪ੍ਰੋਵਿੰਸ ਦੇ ਨਾਲ ਸਿਟੀ ਦੇ ਹੈਗੇ ਆ, ਕਈ ਇਸ਼ੂਜ਼ ਹੀ ਆ ਜਿਹੜੇ ਸਾਡੇ ਅਸੀਂ ਉਹਨਾਂ ਨਾਲੋਂ ਡਿਫਰ ਕਰਦੇ ਆ, ਉਹ ਗੱਲਬਾਤ ਰਾਹੀਂ ਰਿਜ਼ੋਲਵ ਕੀਤੇ ਜਾ ਸਕਦੇ ਹੁੰਦੇ। ਕਹਿੰਦੇ ਅਸੀਂ ਕਦੇ ਨਹੀਂ ਇਹ ਗੱਲ ਕਹੀ ਵੀ ਅਸੀਂ ਸੂਬਾ ਛੱਡ ਕੇ ਤਾਂ ਕਿਸੇ ਹੋਰ ਥਾਂ ਚਲੇ ਜਾਣਾ ਆ। ਸੋ ਉਹਨਾਂ ਪ੍ਰੀਮੀਅਰ ਸਮਿਥ ਨੂੰ ਕਿਹਾ ਵੀ ਇਹ ਜਿਹੜਾ ਮੌਕਾ ਹੈ ਇਸ ਵੇਲੇ ਦੇਸ਼ ਨੂੰ ਇੱਕ ਹੋਣਾ ਚਾਹੀਦਾ, ਜੇ ਇਸ ਤਰ੍ਹਾਂ ਦਾ ਸਾਨੂੰ ਜਿਹੜਾ ਚੈਲੰਜ ਆ ਰਹੇ ਨੇ ਸਾਊਥ ਆਫ the border ਤੋਂ, ਯਾਨੀ ਕਿ ਅਮਰੀਕਾ ਵਾਲੇ ਪਾਸੇ ਤੋਂ ਟੈਰਿਫਸ ਦੇ, ਸਾਨੂੰ ਤਾਂ ਉਧਰ ਨੂੰ ਧਿਆਨ ਦੇਣਾ ਚਾਹੀਦਾ, ਨਾ ਕਿ ਇਸ ਗੱਲਬਾਤ ਲਈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।